ਵਰਿੰਦਰ ਜੀ, ਕਿਸਾਨਾਂ ਨੂੰ ਸਮੱਸਿਆ ਆ ਰਹੀ ਹੈ, ਕਹਿੰਦੇ ਫਸਲ ਨਹੀਂ ਚੱਕੀ ਜਾਂਦੀ, ਕੋਈ 3 ਤਰੀਕ ਦਾ ਬੈਠਾ, ਕੋਈ 4 ਤਰੀਕ ਦਾ ਬੈਠਾ, ਕੀ ਕਾਰਨ ਕੀ ਹੈ ਇਹਦਾ?
ਜਿਹੜੀ ਲਿਫਟਿੰਗ ਦੀ ਹੈ?
ਹਾਂ।
ਲਿਫਟਿੰਗ ਦਾ ਜਿਹੜਾ ਸੀਗਾ, ਉਹ ਟਰੱਕ ਬਹੁਤ ਘੱਟ ਦਿੱਤੇ ਜਾ ਰਹੇ ਸੀਗੇ ਠੇਕੇਦਾਰ ਵੱਲੋਂ, ਤੇ ਪਰ ਅੱਜ ਐਸਡੀਐਮ ਮੈਡਮ ਨੇ ਵੀ ਮੀਟਿੰਗ ਲਈ ਸੀ ਕਿ ਠੇਕੇਦਾਰ ਨੂੰ ਬੁਲਾਇਆ ਸੀਗਾ ਉੱਥੇ, ਉਹਦੇ 'ਚ ਉਹਨੇ ਦਿੱਤਾ ਵੀ ਮੈਂ ਰੋਜ਼ ਡੇਲੀ ਦੇ 8 ਟਰੱਕ ਦੇਵਾਂਗਾ। ਅੱਜ ਤੋਂ ਹੁਣ ਉਹਨੇ ਭੇਜਣੇ ਸ਼ੁਰੂ ਕਰਤੇ। ਗਰੁੱਪ ਪਹਿਲਾਂ ਹੋਰ ਸੀਗਾ, ਉਹ ਚੇਂਜ ਕਰਤਾ, ਹੁਣ ਉਹਨੇ ਭੇਜਣੇ ਸ਼ੁਰੂ ਕਰਤੇ ਡੇਲੀ ਦੀਆਂ 8 ਗੱਡੀਆਂ, ਉਹ ਕਹਿੰਦਾ ਮੈਂ ਦੇਵਾਂਗਾ।
ਇਹ ਕਹਿੰਦੇ ਕਿ ਜਿਹੜੀ ਮੰਨ ਲਓ ਟੋਟੇ ਦਾ ਤੇ ਜਾਂ ਕਲਰ ਦਾ, ਇਸ ਤਰ੍ਹਾਂ ਦੇ ਬਹਾਨੇ ਲਾ ਕੇ ਆ ਜਿਹੜਾ ਫਸਲ ਇੱਥੋਂ ਲੋਡ ਵੀ ਹੋਇਆ ਟਰੱਕ, ਲੇਕਿਨ ਵਾਪਸ ਆਏ ਹੈਗੇ ਆ।
ਨਹੀਂ, ਜੇ ਕੋਈ ਸਪੈਸੀਫਿਕੇਸ਼ਨ ਦੇ ਵਿੱਚ ਹੈ ਜੀ, ਉਹ ਆਪਾਂ ਲਵਾਇਆ ਸ਼ੈਲਰ ਤੇ। ਜੇ ਕੋਈ ਸਪੈਸੀਫਿਕੇਸ਼ਨ ਦੇ ਵਿੱਚ ਸੀਗਾ, ਜੇ ਕੋਈ ਟਰੱਕ ਜੇ ਕਿਸੇ ਸ਼ੈਲਰ ਵਾਲੇ ਨੇ ਮੋੜਿਆ, ਜੇ ਉਹ ਸਪੈਸੀਫਿਕੇਸ਼ਨ ਦੇ ਵਿੱਚ ਪੂਰਾ ਉਤਰਦਾ ਤਾਂ ਉਹਨੂੰ ਸ਼ੈਲਰ ਤੇ ਆਪਾਂ ਅਨਲੋਡ ਕਰਵਾਇਆ, ਉਹ ਜਾਂ ਕੋਈ
ਵਾਪਸ ਕੋਈ ਨਹੀਂ ਆਇਆ ਹੈਗਾ ਗਾ ਕੋਈ ਟਰੱਕ?
ਨਾ, ਵਾਪਸ ਜੇ ਕੋਈ ਆਇਆ ਸੀਗਾ ਤੇ ਜੇ ਉਹ ਸਹੀ ਸੀਗਾ ਤਾਂ ਉਹਨੂੰ ਲਵਾਇਆ ਵਾਪਸ ਸ਼ੈਲਰ।
ਕਿੰਨੇ ਟਰੱਕ ਆਏ ਸੀਗੇ ਵਾਪਸ?
ਇੱਕ ਟਰੱਕ ਵਾਪਸ ਆਇਆ।
ਇੱਕ ਆਇਆ ਸੀਗਾ, ਇਹ ਕਹਿੰਦੇ ਜ਼ਿਆਦੇ ਆਏ ਸੀਗੇ।
ਨਹੀਂ, ਇੱਕ ਵਾਪਸ ਆਇਆ ਜੀ।
ਇਹ ਜਿਹੜਾ ਮੰਨ ਲਓ ਪਿਆ ਹੈਗਾ ਝੋਨਾ, ਇਹਦੇ ਵਿੱਚ ਵੀ ਕੰਪਲੀਟ ਕਹਿੰਦੇ ਵੀ ਉਹਦਾ ਕਨਿੱਕੀ ਦਾ ਬਹਾਨਾ ਲਗਾਇਆ ਜਾ ਰਿਹਾ ਹੈਗਾ, ਚੱਕਿਆ ਕਿਉਂ ਨਹੀਂ ਜਾ ਰਿਹਾ, ਮੋਇਸਚਰ ਪੂਰਾ ਹੈਗਾ।
ਜਿਹੜਾ ਇਕੱਲਾ ਮੋਇਸਚਰ ਨਹੀਂ ਜੀ, ਹੋਰ ਵੀ ਸਪੈਸੀਫਿਕੇਸ਼ਨਾਂ ਹੁੰਦੀਆਂ। ਮੰਨ ਲਓ ਕੋਈ ਮੈਚੁਰ ਗ੍ਰੇਨ ਆ, ਕੋਈ ਹਰਾ ਦਾਣਾ, ਜੋ ਵੀ ਸਪੈਸੀਫਿਕੇਸ਼ਨ, ਜਿਹੜੀ ਢੇਰੀ ਸਪੈਸੀਫਿਕੇਸ਼ਨ ਚ ਆਉਂਦੀ ਆ, ਉਹ ਡੇਲੀ ਡੇਲੀ ਆਪਾਂ ਸਾਰੇ ਜਾ ਕੇ ਸਾਰੀਆਂ ਢੇਰੀਆਂ ਚੈੱਕ ਕਰਦੇ ਆ। ਰੋਜ਼ਾਨਾ ਪਰਚੇਜ ਲਿਖੀ ਜਾ ਰਹੀ ਹੈ ਜਿਹੜੀ ਕੋਈ ਸਪੈਸੀਫਿਕੇਸ਼ਨ ਚ ਆਉਂਦੀ ਹੈ। ਜੇ ਕੋਈ ਜ਼ਿਆਦਾ ਉਹਦੇ ਵਿੱਚ ਸਪੈਸੀਫਿਕੇਸ਼ਨ ਤੋਂ ਬਾਹਰ ਆ ਕੋਈ ਚੀਜ਼, ਤਾਂ ਉਹ ਆਪਾਂ ਨਹੀਂ ਲਿਖ ਰਹੇ।
ਮੋਇਸਚਰ ਕਹਿੰਦੇ ਸਾਡੇ ਕਈ ਵਾਰੀ 12 13 ਮੋਇਸਚਰ ਵਾਲਾ ਵੀ ਹੁੰਦਾ ਸਾਡਾ, ਉਹ ਵੀ ਝੋਨਾ ਨਹੀਂ ਚੱਕਿਆ ਜਾਂਦਾ।
ਪਰ ਜੇ ਉਹਦੇ ਵਿੱਚ ਕੋਈ ਹੋਰ ਪ੍ਰੋਬਲਮ ਹੈਗੀ ਹੈ ਜੀ, ਕੋਈ ਹਰਾ ਦਾਣਾ ਜਾਂ ਕੋਈ ਕਾਲਾ ਦਾਣਾ ਜਿਹੜਾ ਸਪੈਸੀਫਿਕੇਸ਼ਨ ਤੋਂ ਜ਼ਿਆਦਾ ਹੈ, ਠੀਕ ਹੈ, ਤਾਂ ਉਹ ਆਪਾਂ ਨਹੀਂ ਲਿਖ ਰਹੇ ਕਿ ਜਿਹੜੀ ਸਪੈਸੀਫਿਕੇਸ਼ਨ ਦੇ ਵਿੱਚ ਆਉਂਦੀ ਹੈ, ਉਹ ਹਰ ਢੇਰੀ ਲਿਖੀ ਜਾ ਰਹੀ ਹੈ।
ਨਹੀਂ, ਉਹ ਕਿੰਨਾ ਕਿੰਨਾ ਝੋਨਾ ਹੈਗਾ ਤੁਹਾਡੇ ਸਾਹਮਣੇ ਅੱਜ ਜਿਹ 'ਚ ਇਹ ਸਮੱਸਿਆ ਹੈਗੀ ਹੈ?
ਉਹ ਕੋਈ ਹੋਣੀ ਆ, ਮਤਲਬ ਕਿ 10-15% ਹੋਣਗੇ, ਕੋਈ 10 ਵਿੱਚ ਇੱਕ ਦੋ ਢੇਰੀਆਂ ਆ ਜਾਂਦੀਆਂ।
ਫਿਰ ਇੱਥੇ ਤਾਂ ਕਿਸਾਨ ਬਹੁਤ ਹੈਗੇ ਆ ਜਿਹੜੇ ਕਹਿੰਦੇ ਆ ਕਿ ਅਸੀਂ 3 ਤਰੀਕ ਦੇ ਬੈਠੇ, ਕੋਈ 4 ਦਾ ਬੈਠਾ, ਕੋਈ ਕਿੰਨੀ ਤਰੀਕ ਦਾ ਬੈਠਾ।
4 9 ਤਰੀਕ ਤੋਂ 9 ਤਰੀਕ ਤੋਂ ਮੰਡੀ ਚੱਲੀ ਹੈ ਜੀ।
ਫਿਰ ਸਾਰਿਆਂ ਦੀ ਤਾਂ ਨਹੀਂ ਸਮੱਸਿਆ ਹੋ ਸਕਦੀ?
ਜਿਹੜੀ ਕੋਈ ਢੇਰੀ ਜੇ ਕੋਈ ਕਹਿੰਦਾ ਹੈਗਾ ਪ੍ਰੋਬਲਮ ਹੈਗੀ, ਆਪਾਂ ਦੇਖ ਲੈਂਦੇ ਹਾਂ ਉਹਦੀ, ਆਪਾਂ ਦੇਖ ਲੈਂਦੇ ਹਾਂ ਵੀ ਉਹਦੇ ਵਿੱਚ ਪ੍ਰੋਬਲਮ ਹੈਗੀ ਹੈ, ਕਿਉਂਕਿ ਆੜ੍ਹਤੀਆ ਨਾਲ ਹੀ ਹੁੰਦਾ, ਜ਼ਿਮੀਂਦਾਰ ਵੀ ਨਾਲ ਹੀ ਹੁੰਦਾ।
ਕਹਿੰਦੇ ਕਾਟ ਦਾ ਬਹਾਨਾ ਲਾਇਆ ਜਾ ਰਿਹਾ ਹੈਗਾ ਵੀ ਕਲਰ ਦਾ ਲਾਤਾ ਜਾਂ ਉਸ ਤਰ੍ਹਾਂ ਦਾ ਨਾਲ ਵੀ ਕਾਟ ਕੱਟੀ ਜਾ ਸਕੇ।
ਕਾਟ ਦਾ ਕਿਸੇ ਕੋਈ ਇੱਥੇ ਲਿਆਓ ਜ਼ਿਮੀਂਦਾਰ ਜਾਂ ਆੜ੍ਹਤੀਆ ਜਿਹਦੀ ਪਰਚੇਜ਼ ਲਿਖੀ ਆਪਾਂ ਤੇ ਉਹਨੂੰ ਕੋਈ ਕਾਟ ਲੱਗੀ ਹੋਵੇ ਇੱਕ ਪੈਸੇ ਦੀ ਵੀ ਮੇਰੇ ਕੋਲ ਲਿਆਓ।
ਕਿਸਾਨ ਕਹਿ ਰਹੇ ਆ ਕਿ ਕਾਟ ਦਾ ਬਹਾਨਾ ਜਿਹੜਾ ਬਣਾਉਂਦੇ ਹੈਗੇ ਆ ਵੀ ਮੰਗੀ ਜਾ ਰਹੀ ਹੈ।
70,000 ਦੀ ਕਾਟ ਮੰਗੀ ਜਾ ਰਹੀ ਹੈ ਟਰੱਕਾਂ ਨੂੰ
ਕੋਈ ਕਾਟ ਨਹੀਂ। ਦੱਸੋ ਤੁਸੀਂ ਆੜ੍ਹਤੀਆ, ਜਿਹੜਾ ਪਣਗ੍ਰੇਨ ਦੀ ਪਰਚੇਜ਼ ਹੋਈ ਹੈ, ਜੇ ਕੋਈ ਲਿਫਟਿੰਗ ਹੋਈ ਹੈ, ਕਿਸੇ ਤੋਂ ਇੱਕ ਪੈਸਾ ਵੀ ਕਾਟ ਲਿਆ ਤਾਂ ਦੱਸੋ ਕੋਈ ਇਹੋ ਜਿਹਾ ਕੋਈ।
ਸ਼ੈਲਰਾਂ ਦੇ ਵਿੱਚ ਜਿਹੜਾ ਤੁਸੀਂ ਇੱਥੋਂ ਪਾਸ ਕਰਦੇ ਹੈਗੇ ਹੋ, ਸ਼ੈਲਰਾਂ ਦੇ ਵਿੱਚ ਲੈ ਜਾਂਦਾ ਉਹ ਝੋਨਾ?
ਸ਼ੈਲਰਾਂ 'ਚ ਲੈ ਜਾਂਦੇ ਜੀ।
ਕੋਈ ਵਾਪਸੀ ਦਾ ਜੇਕਰ ਵਾਪਸ ਆਉਂਦਾ, ਉਹ ਜ਼ਿੰਮੇਵਾਰੀ ਕਿਹਦੀ ਬਣਦੀ ਹੈਗੀ ਹੈ ਵੀ?
ਜਿਹਦਾ ਉਹ ਦੇਖੋ ਜੀ, ਜਿਹਦਾ ਸਪੈਸੀਫਿਕੇਸ਼ਨ 'ਚ ਆਪਣਾ ਪਾਸ ਕੀਤਾ ਭਰਿਆ ਤੇ ਕੋਈ ਉਹੋ ਜਿਹਾ ਕੋਈ ਨਜਾਇਜ਼ ਹੁੰਦੀ ਤਾਂ ਉਹ ਗੱਡੀ ਅਸੀਂ ਵਾਪਸ ਸ਼ੈਲਰ ਤੇ ਲਵਾਈ।
ਜ਼ਿੰਮੇਵਾਰੀ ਤੁਹਾਡੀ ਬਣਦੀ ਹੈ ਜੀ ਉਹ?
ਜ਼ਿੰਮੇਵਾਰੀ ਹਾਂਜੀ, ਜੇ ਕੋਈ ਜਿਹੜਾ ਅਸੀਂ ਪਾਸ ਕੀਤਾ ਤਾਂ ਉਹ ਲਵਾਵਾਂਗੇ ਅਸੀਂ, ਉਹ ਤਾਂ ਏਜੰਸੀ ਦੀ ਜ਼ਿੰਮੇਵਾਰੀ ਹੈ।
ਤੇ ਹੁਣ ਕਿੰਨਾ ਤੁਹਾਡੀ ਮੰਨ ਲਓ ਖਰੀਦ ਹੋ ਚੁੱਕੀ ਹੈ?
ਸਾਡੀ ਹੋ ਗਈ 800, 900 ਐਮਟੀ ਹੋ ਗਈ ਜੀ ਪਣਗ੍ਰੇਨ ਦੀ। ਵਿੱਚੋਂ 200 ਐਮਟੀ ਲਿਫਟ ਹੋ ਗਿਆ।
ਕੀ ਨਾਮ ਹੈ ਤੁਹਾਡਾ?
ਜਸਵਿੰਦਰ ਸਿੰਘ ਜੀ।
ਤੇ ਕੀ ਸਮੱਸਿਆ ਕੀ ਆ ਰਹੀ ਹੈਗੀ ਮੰਡੀ ਦੇ ਵਿੱਚ?
ਸਮੱਸਿਆ ਇਹ ਜੀ, 15-16 ਦਿਨ ਹੋ ਗਏ ਝੋਨਾ ਵੱਢੇ ਨੂੰ। ਪਹਿਲਾਂ ਤਾਂ ਆਂਹਦੇ ਸੀ ਮੌਚਰ ਨਹੀਂ ਆਉਂਦਾ, ਜਦੋਂ ਮੌਚਰ 17 ਆ ਗਿਆ ਤੇ ਫੇਰ ਆਂਹਦੇ ਇਹਦੇ ਟੋਟਾ, ਇਹ ਡਿਸਕਲਰ ਆ ਤੇ ਭਾਅ ਹੀ ਨਹੀਂ ਲਾਇਆਗਾ।
ਇਸ ਕਲਰ ਦਾ ਕੀ ਮਤਲਬ ਕਹਿ ਰਹੇ ਹੋ ਤੁਹਾਨੂੰ? ਭਾਅ ਨਹੀਂ
ਮਤਲਬ ਵੀ ਇਹ ਦਾਣੇ ਉੱਤੋਂ ਦਾਗੀ ਜਿਹੇ ਆ, ਐਂ ਆ, ਉਹ ਆ, ਇੰਸਪੈਕਟਰ ਐਂ ਕਹਿ ਕੇ ਤੁਰ ਜਾਂਦਾ। ਬਹੁਤ ਘੱਟ ਭਾਅ ਲਾਉਂਦੇ ਜੀ।
ਦੀਵਾਲੀ ਤੋਂ ਪਹਿਲਾਂ ਦੇ
ਦੀਵਾਲੀ ਤੋਂ ਪਹਿਲਾਂ ਦੇ ਬੈਠੇ ਆ,
ਮੈਂ ਚਿਰ ਪਹਿਲਾਂ
9 ਤਰੀਕ ਦੇ ਬੈਠੇ ਜੀ।
9 ਤਰੀਕ ਦੇ ਵਿੱਚ
ਹਾਂਜੀ।
ਕਿਵੇਂ ਦੇ ਦੇ ਇੰਨਾ ਸਮਾਂ ਸਰਕਾਰ ਕਹਿੰਦੀ ਸੀ ਪਹਿਲ ਦੇ ਆਧਾਰ ਤੇ ਜਿਹੜੀ ਫਸਲ ਚੱਕੀ
ਅਜੇ ਤੱਕ ਕੋਈ ਵੀ ਨਹੀਂ ਆਇਆ।
ਸਰਕਾਰ ਦਾ ਕੋਈ ਇਹਦੇ 'ਚ ਉਹ ਨਹੀਂ ਗਾ ਜੀ, ਤੇ ਇਹਦਾ ਰਲੀ ਵੀ ਹੈ ਸ਼ੈਲਰ ਵਾਲਿਆਂ ਨਾਲ। ਸ਼ੈਲਰ ਵਾਲੇ ਟਰੱਕ ਵਾਪਸ ਭੇਜ ਦਿੰਦੇ ਆ, ਜਦੋਂ ਵੀ ਇੱਥੋਂ ਭਰ ਕੇ ਜਾਂਦਾ ਮੰਡੀ 'ਚੋਂ, ਉਹ ਵਾਪਸ ਭੇਜ ਦਿੰਦੇ ਆ ਟਰੱਕ।
ਜਾਊਗੀ। ਕਿਹਦੀ ਗਲਤੀ ਕਿਹਦੀ ਮੰਨਦੇ? ਕਲਰ ਵਾਲੇ ਦਾ
ਗਲਤੀ ਸਰਕਾਰ ਦੀ ਵੀ ਆ, ਸ਼ੈਲਰ ਵਾਲਿਆਂ ਦੀ ਵੀ, ਸਾਰਿਆਂ ਦੀ ਹੈ ਜੀ। ਇਹ 'ਚ ਤਾਂ ਫਿਰ ਕਿਸਾਨ ਵੀ ਗਲਤ ਹੋ ਗਿਆ ਵੀ ਐਵੇਂ ਵੱਢ ਲੈਂਦਾ ਝੋਨਾ, ਕਾਹਦੇ ਵਾਸਤੇ ਵੱਢ ਕੇ ਲੈਂਦਾ।
ਮੋਚਰ ਸਹੀ ਹੈ ਤੁਹਾਡਾ?
ਮੌਚਰ ਹੁਣ 17 ਜਮਾਂ ਪੂਰਾ ਆਈ ਜਾਂਦਾ, 16 17, ਤੇ ਹੁਣਾਂ ਦੇ ਟੋਟਾ ਆਉਂਦਾ ਝੋਨੇ 'ਚ, ਇਹਨੂੰ ਪੱਖਾ ਦੂਰੀ ਯਾਰ ਲੱਗੂਗਾ। ਖੱਜਲ ਖੁਆਰੀ ਪੂਰੀ ਹੋ ਰਹੀ ਹੈ, ਸਾਰੇ ਕਿਸਾਨਾਂ ਦੀ ਹੋ ਰਹੀ ਹੈ। 6 ਕਿੱਲਿਆਂ ਦਾ ਝੋਨਾ ਜੀ।
ਕੀ ਨਾਮ ਹੈਗਾ ਜੀ?
ਮੇਰਾ ਨਾਮ ਸਰਦਾਰ ਦੀਵਾਨ ਸਿੰਘ।
ਕਿਹੜੀ ਮੰਡੀ 'ਚ ਬੈਠੇ ਹੋ?
ਮੈਂ ਸੈਂਟਰ ਝਬੇਲ ਵਾਲੀ 'ਚ ਬੈਠਾ।
ਤੇ ਕੀ ਸਮੱਸਿਆ ਕੀ ਆ ਰਹੀ ਹੈ ਤੁਹਾਨੂੰ?
ਸਮੱਸਿਆ ਮੈਨੂੰ 22 ਦਿਨ ਹੋ ਗਏ, 4 ਤਰੀਕ ਦਾ ਬੈਠਾ ਮੈਂ। 20-22 ਦਿਨਾਂ ਤੋਂ ਮੇਰਾ ਕੁਝ ਮਾਲ ਤੁਲ ਵੀ ਗਿਆ ਹੈ। ਤੁਲੇ ਨੂੰ ਉਹਨੂੰ ਵੀ ਫਿਰ ਇਹਨਾਂ ਰਿਜੈਕਟ ਕਰਤਾ।
ਤੋਲ ਕੇ
ਸੈਲਰ ਤੋਂ ਵਾਪਸ ਗੱਡੀ ਲੈਣ ਦੀ, ਕਹਿੰਦੇ ਡਿਸਕਲਰ ਹੋ ਗਿਆ। ਤੇ
ਕਿੰਨੇ ਕਿੱਲਿਆਂ ਦਾ ਫਸਲ ਲੈ ਕੇ ਆਏ? ਕਿੰਨੇ ਏਕੜ?
ਮੈਂ ਫਸਲ 20 ਕਿੱਲਿਆਂ ਦੀ ਲੈ ਕੇ ਆਇਆ। ਕੁਛ ਮੇਰਾ ਮਾਲ ਹੈ ਅਜੇ ਵੀ 20 ਦਿਨਾਂ ਤੋਂ ਬਾਅਦ ਅਜੇ ਪਿਆ ਹੈ।
ਕਿੰਨੀ ਤੋਲੀ? ਕਿੰਨੀ ਕਿੰਨੀ ਤੋਲੀ ਕਿੰਨੀ ਸੀ?
ਤੋਲੇ ਇਹਨਾਂ ਕੋਈ 1100 ਕੁਛ ਗੱਟੇ ਤੋਲੇ ਨੇ।
ਤੇ ਵਾਪਸ ਜਿਹੜੀ ਆਈ ਆ ਉਹ ਕਿੰਨੀ ਆਈ?
ਉਹ ਗੱਡੀ ਉੱਥੋਂ ਸੈਲਰ ਵਾਲੇ ਭੇਜ ਦਿੰਦੇ ਨੇ।
ਕੀ ਕਹਿੰਦੇ ਕੀ?
ਬਸ ਚਾਹ ਤੇ ਇਹ ਰੱਖਦੇ ਨੇ ਕੁਛ ਜ਼ਿਮੀਦਾਰ ਹੂੰ ਭਰਨ ਕਾਟ ਕਟਾਉਣ ਦੀ, ਫਿਰ ਸਾਰਾ ਕੁਝ ਠੀਕ ਹੋ ਜਾਊਗਾ। ਤੇ 4 ਕਿਲੋ ਅਸੀਂ ਇਹਨੂੰ ਕਾਟ ਦੇ ਦਈਏ, ਸਾਰਾ ਕੁਝ ਠੀਕ ਹੋ ਜਾਣਾ ਹੈ।
ਤੁਹਾਨੂੰ ਕੀ ਲੱਗਦਾ ਵੀ ਇਹ ਕਾਟ ਕਰਨਾ ਕੀਤਾ ਜਾ ਰਿਹਾ ਹੈਗਾ ਵਾਪਸ ਜਿਹੜਾ ਭੇਜਿਆ?
ਬਸ ਮੈਨੂੰ ਤਾਂ ਇਹ ਲੱਗਦਾ ਹੈ, ਮੈਂ ਤਾਂ ਇਹ ਤਾਂ ਭਰਾ ਆ ਕੇ ਕਹਿੰਦੇ ਵੀ ਇਹ ਕੰਮ ਨਹੀਂ ਕਰਨਾ, ਮੈਂ ਤਾਂ ਖੁਦ ਖੁਸ਼ੀ ਕਰਨ ਨੂੰ ਤਿਆਰ ਹੋਇਆ ਇੱਥੇ। ਇੰਨਾ ਮੈਂ ਨਹੀਂ ਕਦੇ ਰੁਲਦਾ ਦੇਖਿਆ, 70 ਸਾਲ ਦੀ ਮੇਰੀ ਆਯੂ ਹੋ ਗਈ ਹੈ, ਮੰਡੀਆਂ 'ਚ ਆਹ ਹਾਲ ਨਹੀਂ ਦੇਖਿਆ ਜਿਹੜਾ ਮੈਂ ਆਹ ਝਬੇਲ ਵਾਲੇ ਸੈਂਟਰ 'ਚ ਦੇਖਿਆ ਐਤਕੀ। ਮੈਂ 2017 'ਚ ਇੱਥੇ ਆਉਂਦਾ, ਜ਼ਮੀਨ ਲਈ ਹੈ, ਹਰਿਆਣੇ 'ਚ ਵੀ ਰਿਹਾ ਹੋਇਆ। ਹਰਿਆਣੇ 'ਚ ਅੱਜ ਵੀ ਫੋਨ ਕਹਿੰਦੇ ਲਿਆਓ, ਬਰੂ ਵਾਲੇ ਮੈਂ ਹੀ ਆਪਣਾ ਸੈਂਪਲ ਦਿਖਾਇਆ ਹੈ ਸੈਲਰ ਵਾਲਿਆਂ ਨੂੰ, ਉਹ ਕਹਿੰਦੇ ਲਿਆਓ ਮਾਲ ਠੀਕ ਹੈ, ਪਰ ਇਹ ਸਾਨੂੰ ਇਹ ਸੈਲਰ ਵਾਲੇ ਕਹਿੰਦੇ ਤੁਹਾਡਾ ਮਾਲ ਰਿਜੈਕਟ ਹੈ।
ਕਿੱਥੇ ਚੱਲ, ਕਿਹੜੇ ਚੱਲਰ ਤੇ ਜਾ ਕੇ?
ਇੰਸਪੈਕਟਰ ਵਾਲੇ ਆਏ?
ਸੈਲਰ ਦਿੱਤਾ ਹੋਇਆ, ਦੋ ਹੀ ਸੈਲਰ ਨੇ।
ਇੰਸਪੈਕਟਰ ਆਇਆ, ਕੋਈ ਗੱਲਬਾਤ ਹੋਈ?
ਇੰਸਪੈਕਟਰ ਕੰਨੀ ਝਾੜ ਕੇ ਚੱਲ ਜਾਂਦੇ ਨੇ, ਸਾਡੀ ਕੋਈ ਸੁਣਦੇ ਨਹੀਂ। ਇੰਸਪੈਕਟਰ ਕੱਲ ਵੀ ਆਈ ਸੀ ਲਿਖਣ, ਕਹਿੰਦੀ ਇਹ ਤਾਂ ਅੰਕਲ ਆ ਦੇਖੋ ਕੋਈ ਕੋਈ ਦਾਣਾ ਕਾਲਾ ਹੈ। ਹੁਣ ਕਾਲਾ ਤਾਂ ਇਹ ਮੌਸਮ ਦੇ ਨਾਲ ਡਿਪੈਂਡ ਕਰਦਾ ਹੈ, ਅਸੀਂ ਤਾਂ ਨਹੀਂ ਕਾਲਾ ਬਣਾਇਆ।
ਬਾਰਿਸ਼ ਵੀ ਬਹੁਤ ਹੋਈ ਹੈ।
ਬਾਰਿਸ਼ ਵੀ ਬਹੁਤ ਹੋਈ ਹੈ। ਹਾਂਜੀ, ਜਿਹੜਾ ਹੋਇਆ ਕੁਦਰਤ ਨੇ ਬਚਾ ਤੇ ਉਹ ਇਲਾਕੇ ਦਾ ਝੋਨਾ ਚੱਕੇ ਨਹੀਂ ਜਾ ਰਿਹਾ, ਕਿਸੇ ਪਾਸੇ ਫਲੱਡ ਨੇ ਮਾਰਤਾ ਹੈ। ਜ਼ਿਮੀਦਾਰ ਇੱਥੋਂ ਤੱਕ ਆ ਗਿਆ ਵੀ ਖੁਦਕੁਸ਼ੀ ਕਰੂਗਾ।
ਮੈਂ ਤਾਂ ਆਹ ਢੇਰੀ ਲੈ ਕੇ ਬੈਠਾ, ਇਹ ਭਰਾ ਕਹਿੰਦੇ ਵੀ ਇਹ ਕੰਮ ਨਹੀਂ ਕਰਨਾ, ਮੈਂ ਤਾਂ ਖੁਦਕੁਸ਼ੀ ਕਰ ਇੱਥੇ ਇੱਥੇ ਬੋਰਡ ਨਾਲ ਲਟਕੂੰਗਾ ਜਿੱਦਣ ਮਿਲਿਆ ਇਹਨਾਂ ਨੂੰ।
ਦੀਵਾਲੀ
ਕਿਉਂ ਸਾਡਾ ਇਹ ਬਹੁਤ ਵੱਡਾ ਕਿਸਾਨਾਂ ਦਾ ਕਸੂਰ ਹੋ ਗਿਆ ਸੀ, ਅਨਾਜ ਪੈਦਾ ਕਰਤਾ, ਇਹ ਸਾਡਾ ਕਸੂਰ ਹੈ, ਇਹ ਸਜ਼ਾ ਹੈ ਸਾਨੂੰ ਮਿਲ ਰਹੀ।
ਤੁਹਾਡੀ ਇੱਥੇ ਕੋਈ ਦੀਵਾਲੀ ਇੱਥੇ ਹੀ ਕੱਢੀ ਹੈ ਜੀ? ਦੀਵਾਲੀ ਇੱਥੇ ਹੀ ਕੱਢੀ।
ਦੀਵਾਲੀ ਤਾਂ ਸਾਡੀ ਪਤਾ ਹੀ ਨਹੀਂ ਕਿੱਧਰ ਲੰਘ ਗਈ ਹੈ, ਕਿਉਂ ਜੀ, ਕਦੋਂ ਆਈ ਕਦੋਂ ਚੱਲ ਗਈ, ਸਾਨੂੰ ਨਹੀਂ ਦੀਵਾਲੀ ਦਾ ਪਤਾ। ਦੀਵਾਲੀ ਦਾ ਇੱਥੇ ਝੋਨੇ ਆਪਣੇ ਅਨਾਜ ਤੇ ਬੈਠੇ, ਅਸੀਂ ਪੁੱਤਾਂ ਵਾਂਗੂ ਫਸਲਾਂ ਪਾਲੀਆਂ ਨੇ ਤੇ ਉਹਨੂੰ ਛੱਡ ਕੇ ਕਿੱਧਰ ਜਾਣਾ ਸੀ ਅਸੀਂ?
ਮੰਗ ਕੀ ਕਰਦੇ ਹੋ ਤੁਸੀਂ ਸਰਕਾਰ ਤੋਂ? ਕਿਉਂਕਿ ਸਰਕਾਰ ਕਹਿੰਦੀ ਹੈ ਕਿ
ਮੰਗ ਤਾਂ ਇਹ ਕਹਿੰਦੇ ਵੀ ਜ਼ਿਮੀਂਦਾਰ ਦਾ ਮਾਲ ਹੈ ਜਿਹੜਾ ਉਹ ਭਾਅ ਸਿਰ ਤੋਲਿਆ ਜਾਵੇ, ਨਖਰੇ ਨਾ ਕੀਤੇ ਜਾਣ। ਇਹ ਜਿਹੜੀਆਂ ਸ਼ਰਤਾਂ ਕਦੇ ਕਿਣਕੀ ਆ ਗਈ, ਕਦੇ ਡਿਸਕਲਰ ਆ ਗਿਆ, ਇਹ ਨਾ ਕੀਤਾ ਜਾਵੇ। ਇਹ ਤੰਗ ਕਰ ਰਹੇ ਨੇ ਜ਼ਿਮੀਂਦਾਰ ਨੂੰ। ਤੇ ਆਹ ਸਾਰੀ ਆ ਮੰਡੀ ਤੁਸੀਂ ਵੇਖ ਲਿਓ ਹੁਣ ਵੀ ਸਾਰੀ ਮੰਡੀ ਭਰੀ ਪਈ ਆ, ਅਜੇ ਤੱਕ ਇੱਥੋਂ ਲਿਫਟਿੰਗ ਨਹੀਂ ਹੋਈ। ਜੇ ਕਿਸੇ ਦੀ ਗੱਡੀ ਗਈ ਹੈ, 5-7 ਗੱਡੀਆਂ ਇਹ ਸੈਂਟਰ ਦੀਆਂ ਮੁੜ ਕੇ ਆਈਆਂ ਨੇ ਵਾਪਸ, ਮਾਲ ਨਹੀਂ ਲਾਇਆ ਗਿਆ ਉੱਥੇ।
ਹੁਣ ਟਰੱਕ ਕਿੰਨੇ ਕੁ ਆ ਜਾਂਦੇ ਲੋਡਿੰਗ ਵਾਸਤੇ?
ਟਰੱਕ ਲੋਡ ਹੀ ਨਹੀਂ ਕਰ ਰਹੇ, ਅੱਗੇ ਲਵਾਉਂਦੇ ਨਹੀਂ, ਲੋਡ ਹੀ ਨਹੀਂ ਕਰਦੇ। ਅੱਜ ਆ 5 ਦਿਨਾਂ ਬਾਅਦ ਇੱਕ ਟਰੱਕ ਹੋਰ ਆਇਆ।
ਠੇਕੇਦਾਰ ਆਉਂਦਾ ਇੱਥੇ ਵੈਸੇ ਚੈੱਕ ਕਰਨ ਜਾਂ?
ਠੇਕੇਦਾਰ ਆਪਾਂ ਨੂੰ ਤਾਂ ਜਾਣਦੇ ਨਹੀਂ ਵੀ ਕਿਹੜਾ ਠੇਕੇਦਾਰ ਹੈ, ਕਦੋਂ ਆਉਂਦਾ, ਮੈਂ ਐਵੇਂ ਕਹਿਦਾ।
ਕੋਈ ਵਿਭਾਗੀ ਅਧਿਕਾਰੀ, ਫੈਕਟਰੀ ਵਗੈਰਾ
ਕੋਈ ਨਹੀਂ ਆਇਆ, ਕੋਈ ਵੀ। ਅਸੀਂ ਰਿਕੁਐਸਟ ਮੇਰੀ ਚੰਡੀਗੜ੍ਹ ਵੀ ਪਾਈਆਂ ਹੋਈਆਂ ਨੇ, ਇੱਥੇ ਵੀ ਪਾਈਆਂ ਹੋਈਆਂ ਰਿਕੁਐਸਟ, ਮੇਰੀਆਂ ਰਿਕੁਐਸਟਾਂ ਪਈਆਂ, ਹੋਰ ਫਾਰਮਰਾਂ ਦੀਆਂ ਵੀ ਪਾਈਆਂ ਨੇ ਇੱਥੇ। ਕੋਈ ਸੁਣਵਾਈ ਆਈ ਨਹੀਂ।
ਕੋਈ ਸੁਣਵਾਈ ਹੋਈ?
ਚੰਡੀਗੜ੍ਹ ਤੋਂ ਤੁਹਾਡਾ ਮਾਲ ਤੁਲ ਗਿਆ ਜੀ, ਮੈਂ ਕਿਹਾ ਅੱਗੇ ਲਵਾ ਨਹੀਂ ਰਹੇ, ਮੈਂ ਪਿੱਛੇ ਹੋਰ ਮਾਲ ਲਿਆਉਣਾ, ਉਹ ਵੀ ਉਹਦੇ ਨਾਲ ਦਾ ਹੀ ਹੈ।
ਜਗ੍ਹਾ ਹੈ ਨਹੀਂ ਹੋਰ ਜੇ
ਉਹ ਕਹਿੰਦੇ ਡਿਸਕਲਰ ਵਾਲਾ ਤਾਂ ਕੋਈ ਕੰਮ ਹੀ ਨਹੀਂ ਹੈਗਾ। ਮੈਡਮ ਨੂੰ ਵੀ ਅਸੀਂ ਕਿਹਾ ਕੋਈ ਚਾਰਟ ਬਣਿਆ ਤੁਹਾਡਾ ਵੀ ਜ਼ਿਮੀਂਦਾਰ ਇਹੋ ਜਿਹਾ ਮਾਲ ਲੈ ਕੇ ਆ, ਵੀ ਇਹੋ ਜਿਹਾ ਕਲਰ ਲਿਆ। ਕਲਰ ਤਾਂ ਕੁਦਰਤ ਨੇ ਬਣਾਇਆ, ਘਰ 'ਚ ਕਾਲਾ ਬੇਟਾ ਜੰਮ ਪੈਂਦਾ ਉਹਨੂੰ ਬਾਹਰ ਕੱਢ ਦਈਦਾ। ਜੇ ਹੋ ਵੀ ਗਿਆ ਦਾਣਾ, ਕੁਦਰਤ ਤੇ ਡਿਪੈਂਡ ਕਰਦਾ ਇਹ। ਸਾਡਾ ਤਾਂ ਕੋਈ ਗੁਨਾਹ ਨਹੀਂ, ਸਾਡਾ ਇਹ ਗੁਨਾਹ ਵੀ ਅਸੀਂ ਅਨਾਜ ਇੱਥੇ ਲੈ ਕੇ ਆ ਗਏ, ਸਾਡੀ ਦੁਰਦਸ਼ਾ ਹੋ ਰਹੀ ਹੈ, ਬੇਇੱਜ਼ਤੀ ਹੋ ਰਹੀ ਹੈ ਸਾਡੀ।
ਜਗ੍ਹਾ ਤੁਹਾਡਾ ਜੀ?
ਮੇਰਾ ਨਾਮ ਹਰਜਿੰਦਰ ਸਿੰਘ।
ਕਿੰਨਾ ਟਾਈਮ ਹੋ ਗਿਆ ਫਸਲ ਲਿਆਂਦੀ ਨੂੰ ਇੱਥੇ?
ਮੈਂ 3 ਤਰੀਕ ਦਾ ਆਇਆ ਹੋਇਆ, 3-4 ਤਰੀਕ ਨੂੰ ਆ ਗਏ ਸੀ ਇੱਥੇ। ਹਾਂਜੀ।
ਤੋਲੀ ਨਹੀਂ ਫਸਲ ਤੁਹਾਡੀ?
ਹਾਂ, ਤਕਰੀਬਨ ਅੱਧੀ ਕੁ ਫਸਲ ਤੁਲੀ ਹੈ ਜੀ, ਅੱਧੀ ਕੁ ਉੱਦਾਂ ਹੀ ਪਈ ਆ।
ਕੀ ਕਾਰਨ ਕੀ ਦੱਸਦੇ ਤੁਹਾਨੂੰ?
ਪਰ ਪਹਿਲਾਂ ਤਾਂ ਕਹਿੰਦੇ ਸੀ ਵੀ ਮੋਇਸਚਰ ਜ਼ਿਆਦਾ, ਤਾਂ ਫਿਰ ਝੋਨੇ ਦੇ ਵਿੱਚੋਂ ਮੰਨ ਲਓ ਜਿਵੇਂ ਛਿਲਕਾ ਦਾਗੀ ਹੋ ਜਾਂਦਾ ਵੀ ਉਹ ਦਾਗੀ ਹੈ ਜੀ, ਫਿਰ ਕਿਣਕੀ ਵਾਧਾ, ਬਸ ਆਹੀ ਕਹਿੰਦੇ ਆ ਇਹ।
ਤੁਹਾਡਾ ਵੀ ਵਾਪਸ ਆਇਆ ਜਾਂ ਤੋਲਿਆ ਹੀ ਨਹੀਂ ਗਿਆ?
ਨਹੀਂ, ਆਪਣਾ ਹਜੇ ਤੁਲਿਆ ਹੀ ਨਹੀਂ, ਅੱਧਾ ਤੁਲਿਆ ਹੋਇਆ, ਅੱਧਾ ਨਹੀਂ ਤੁਲਿਆ ਹੋਇਆ।
ਤੋਲਿਆ ਹੀ ਨਹੀਂ ਗਿਆ। ਸਾਰੀ ਫਸਲ ਉਹਨਾਂ ਦੀ ਪਈ ਆ?
ਹਾਂ, ਉੱਦਾਂ ਹੀ ਪਈ ਆ।
ਕਿੰਨੀ ਫਸਲ ਲੈ ਕੇ ਆਏ ਸੀ?
ਮੈਂ 40 ਕਿੱਲਿਆਂ ਦੀ ਤਕਰੀਬਨ।
40 ਕਿੱਲਿਆਂ ਦੀ।
ਹਾਂਜੀ ਹਾਂ।
ਹੋਰ ਵੀ ਫਸਲ ਪਈ ਹੈ ਹਜੇ ਲਿਆਉਣ ਵਾਲੀ ਜਾਂ ਪ੍ਰੋਪਰ ਇੱਥੇ ਕਿੰਨੀ?
ਨਹੀਂ, ਪਈ ਆ ਫਸਲ ਹੋਰ ਵੀ। ਹਾਂਜੀ, 4 ਕਿੱਲਿਆਂ ਦਾ ਝੋਨਾ ਹੋਰ ਪਿਆ ਹੋਇਆ। ਹਾਂਜੀ।
ਕੋਈ ਸੁਣਵਾਈ, ਕੋਈ ਗੱਲਬਾਤ ਕੀਤੀ ਹੋਵੇ ਕਿਸੇ ਨਾਲ?
ਨਾ, ਕੁਛ ਨਹੀਂ।
ਕੋਈ ਸਰਕਾਰੀ ਵਿਭਾਗੀ ਅਧਿਕਾਰੀ ਤੁਹਾਡੇ ਨਾਲ ਗੱਲਬਾਤ ਕੀਤੀ ਹੋਈ ਇਸ ਮਸਲੇ ਨੂੰ ਕੋਈ ਨਹੀਂ ਪਹੁੰਚ ਰਿਹਾ?
ਨਹੀਂ, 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 ਕੋਈ ਨਹੀਂ। ਨਾ।
ਤੁਹਾਡਾ ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ। ਝਵੇਲ ਵਾਲੀ ਪਿੰਡ ਹੈ ਜੀ, ਪੰਚਾਇਤ ਮੈਂਬਰ ਹੈ ਜੀ ਮੌਜੂਦਾ।
ਪੰਚਾਇਤ ਮੈਂਬਰ ਕਿਹੜੀ ਪਾਰਟੀ ਦੇ?
ਪੰਚਾਇਤ ਮੈਂਬਰ ਆਪਣੇ ਆਪਣੇ
ਪਾਰਟੀ ਨਾਲ ਸੰਬੰਧਿਤ ਹੋ ਜਾਂ ਨਹੀਂ?
ਹਾਂਜੀ, ਵੈਸੇ ਮੈਂ ਪੰਚਾਇਤਾਂ ਦਾ ਮੈਂਬਰ, ਪੰਚਾਇਤ ਮੈਂਬਰ ਹਾਂ ਜੀ ਮੈਂ ਇੱਥੇ ਮੌਜੂਦ ਹਾਂ। ਤੇ ਪਰ ਸਾਨੂੰ ਬਹੁਤ ਇੱਥੇ ਦੁਰਦਸ਼ਾ ਹੋਈ ਜਾਂਦੀ ਜ਼ਿਮੀਂਦਾਰ ਦੀ, ਕਿਸਾਨ ਦੀ, ਕੋਈ ਕਿਸੇ ਦੀ ਬਾਤ ਨਹੀਂ ਸੁਣਦਾ। ਪਹਿਲਾਂ ਕਹਿੰਦੇ ਜੀ ਵਾਊਚਰ ਨਹੀਂ ਆਇਆ, ਕਦੋਂ ਵਾਊਚਰ ਆ ਗਿਆ ਤਾਂ ਫਿਰ ਕਹਿੰਦੇ ਜੀ ਇਹਦੇ ਚ ਕਣਕੀ ਹੈ ਜੀ, ਇਹਦਾ ਦਾਣਾ ਵੀ ਬਲੈਕ ਹੋ ਜਾਂਦਾ। ਹਾਂਜੀ, ਡਿਸਕਵਰ ਉਹ ਹੋ ਗਿਆ ਜੀ ਕਹਿੰਦੇ। ਹੁਣ ਮੇਰੀ ਗੱਲ ਸੁਣੋ ਜੀ, ਸਾਰੇ ਕਾਰਨ ਨਾਲ ਕਦੋਂ ਆਖਦੇ ਵੀ 70 ਜਾਂ 100 ਰੁਪਏ ਤੁਸੀਂ ਵੱਟੇ ਨਾਲ ਚੁਕਾਉਣਾ, ਉਹ ਤਾਂ ਸਹੀ ਹੋ ਜਾਂਦਾ।
ਕਿੰਨਾ ਕਿੰਨਾ ਪਾਉਂਦੇ ਹੈਗੇ ਆ, ਕਾਟ ਕਿੰਨੀ ਕਹਿੰਦੇ ਆ ਵੀ?
ਕਾਟ 70 ਤੋਂ ਲੈ ਕੇ 100 ਤਾਈਂ ਹਾਂਜੀ।
ਕਹਿੰਦੇ ਆ ਇਹ। ਕਿੰਨੀ ਫਸਲ ਕਿੰਨੀ ਲੈ ਕੇ ਆਏ ਸੀ ਤੁਸੀਂ?
ਮੈਂ 15 ਕਿੱਲਿਆਂ ਦੀ ਲੈ ਕੇ ਆਇਆ। ਹਾਂ, ਨਾ ਜੀ, ਉਹ ਪਈ ਹੈ।
ਸਾਰੀ ਤੁਲ ਗਈ ਕਿ ਕਿੰਨੀ? ਕੁਛ ਵੀ ਨਹੀਂ ਤੁਲਿਆ?
ਤੁਲਿਆ ਜੀ, ਸਾਰੀ ਕਾਟ ਮੰਗਦੇ ਜੀ।
ਕਿੰਨੀ ਕਾਟ?
ਅੱਛਾ, ਤੋਲ ਕੇ ਰੱਖੀ ਬੈਠੇ ਆ।
ਹਾਂਜੀ, ਚੱਕ ਕਾਟ ਮੰਨ ਕੇ ਚੱਲੋ ਜੀ 70 ਰੁਪਏ ਤੋਂ 80 ਰੁਪਏ ਤਾਈਂ ਮੰਗਦੇ ਕੁਆਂਟਲ ਦੀ।
ਕਾਟ ਕਿੰਨੀ ਮੰਗਦੇ ਹੋ ਤੁਹਾਡੇ ਤੋਂ?
ਹੁਣ ਕੱਟੀ ਵੀ ਕਟਾਈ ਵੀ ਹੈ ਕਿਸੇ ਇੱਥੇ ਕਿਸਾਨ ਨੇ?
ਨਹੀਂ ਜੀ, ਅਸੀਂ ਭਰ ਕੇ ਬੈਠੇ ਆ, ਸਾਨੂੰ ਨਾ ਤਾਂ ਆਏ ਆਂਦੇ ਆ।
ਨਹੀਂ, ਹੋਰ ਕਿਸੇ ਕਿਸਾਨ ਨੇ ਕਟਾਈ ਹੈ ਕੋਈ ਕਾਟ ਇੱਥੇ?
ਕਾਟਾਂ ਸਾਰਿਆਂ ਦੀ ਕਿਹੜੀਆਂ ਬੋਰੀਆਂ ਨਹੀਂ ਆਈਆਂ ਜੀ ਦੂਜੀਆਂ ਹੁਣ ਬਿਨੇ ਆਹ ਇਹਦੇ ਤੋਂ, ਇਹ ਸ਼ੈਲਰ ਵਾਲੀਆਂ ਸਿੱਧੀਆਂ ਦੂਜੀਆਂ ਬੋਰੀਆਂ ਭੇਜੀਆਂ ਉਹਨਾਂ ਨੇ,
ਹੂੰ ਹੂੰ
ਪੁਰਾਣੀ ਬਾਰਦਾਨਾ।
ਪੁਰਾਣੇ ਬਾਰਦਾਨਾ ਭੇਜਿਆ, ਉਹਦੇ 'ਚ ਸਾਰਾ ਸਮਝ ਲਓ ਵੀ ਕਾਟ ਵਾਲਾ ਹੀ ਭਰਨਾ ਉਹਨਾਂ ਨੇ। ਹਾਂਜੀ ਹਾਂਜੀ, ਉਹ ਨਹੀਂ ਚੱਕਦੇ।
ਮੂੰਹ ਨਹੀਂ ਚੱਕਦੇ?
ਉਹ ਚਾਰ ਟਰੱਕ ਪੰਜ ਭਰੇ ਸੀ, ਸਾਰੇ ਵਾਪਸ ਆ ਗਏ।
ਜਿਹੜਾ ਭਰਦਾ ਇੱਥੇ ਫੇਰ ਆ ਜਾਂਦਾ। ਭਰ ਕੇ ਵੀ ਵਾਪਸ ਕਰੀ ਜਾਂਦੇ ਆ?
ਇੱਥੇ ਹੀ ਵਾਪਸ ਆ ਜਾਂਦਾ ਜੀ, ਇੱਥੇ ਭਰ ਕੇ ਵਾਪਸ ਆ ਜਾਂਦਾ, ਕੋਈ ਸੁਣਵਾਈ ਨਹੀਂ ਆਉਂਦੀ।
ਇੱਥੇ ਆ ਜਾਂਦਾ।
ਆ ਇੰਸਪੈਕਟਰ ਆਉਂਦੀ ਹੈ, ਮੈਡਮ ਆਉਂਦੀ ਹੈ, ਕਿਸੇ ਨੂੰ ਪੁੱਛ ਨਹੀਂ, ਚਿੱਟੀ ਥਾਲੀ ਲਿਆਈ ਹੁਣ ਕਹਿੰਦੀ ਆ ਵੇਖੋ ਜੀ, ਉੱਥੇ ਸ਼ੈਲਰਾਂ 'ਚ ਕਹਿੰਦੇ ਦੱਸ ਦਿੰਦੇ ਵੀ ਆਹ ਕਣਕੀ ਆ, ਇਹਦੇ 'ਚ ਆਹ ਕਾਲਾ ਦਾਣਾ ਹੈ, ਉਹਦੇ ਵਿੱਚੋਂ ਤਾਂ ਹੋਊਗਾ ਜੀ, ਇੰਨੀਆਂ ਬਾਰਿਸ਼ਾਂ ਪਈਆਂ, ਇੰਨੀ ਗਰਮੀ ਪਈ ਹੈ ਜੀ, ਦੱਸੋ ਵੀ ਹੁਣ ਕੀ ਹੱਲ ਕੀ ਹੋਊਗਾ?
ਇਹ ਤੋਂ ਪਹਿਲਾਂ ਤਾਂ ਹੋਇਆ ਨਹੀਂ ਹੋਈ।
ਕੁਛ ਨਹੀਂ। ਹਾਂ, ਟੋਟਾ
ਸਰਕਾਰ ਤਾਂ ਕਹਿੰਦੀ ਹੈ ਕਿ ਵੀ ਕਿਸਾਨਾਂ ਦੀ ਬੈਠਣ ਨਹੀਂ ਦਿੱਤਾ ਜਾਣਾ ਕੱਲ।
ਬੈਠਾ ਤਾਂ ਬਾਤ ਨਹੀਂ ਸੁਣੀ ਜੀ ਸਾਨੂੰ।
ਨਹੀਂ ਨਹੀਂ,
ਅੱਜ ਮੇਰੀ ਗੱਲ ਸੁਣ, 3 ਤਰੀਕ ਤੇ ਆਏ ਹੋਏ ਆ ਜੀ, ਇੱਥੇ ਬੈਠੇ ਆ ਜੀ, ਨਾ ਕੋਈ ਸੀ ਦੀਵਾਲੀ ਦੇ ਨਾ ਵੇਖੋ, ਨਾ ਨਹਾਉਣ ਨੂੰ, ਕੋਈ ਧੋਣ ਨੂੰ, ਨਾ ਪਾਣੀ, ਨਾ ਕਿਤੇ ਪੀਣ ਨੂੰ, ਕੋਈ ਬਾਤ ਨਹੀਂ ਪੁੱਛਦਾ ਜੀ ਇੱਥੇ ਕੋਈ।
ਇੱਥੇ ਬੈਠੇ ਹੋ। ਪ੍ਰਬੰਧ ਵੀ ਉਹੋ ਜਿਹੇ।
ਹਾਂ, ਪ੍ਰਬੰਧ ਵੀ ਇਹੋ ਜਿਹੇ।
ਆਪਾਂ ਟੈਂਕੀ ਖਾਲੀ ਪਈ
ਉਹ ਵੇਖੋ ਜੀ, ਆਪਣੇ ਮੀਟਰ ਲਾਈਟਾਂ ਵੇਖੋ ਜਗਦੀਆਂ ਰਹਿੰਦੀਆਂ, ਉਹਦੇ ਅਸੀਂ ਕਿਹਾ ਜੀ ਵੀ ਤੂੰ ਇੱਕ ਆਹ ਕਿਹੜੇ ਵਿਛਾ ਰਾਤ ਨੂੰ ਦਿਨੇ ਕੱਟੀਆਂ ਜਾਣ, ਸੁੱਚ ਨਹੀਂ ਲਾ ਕੇ ਦਿੱਤੀ ਕੋਈ ਵੀ, ਉੱਥੇ ਕਰੰਟ ਵਾਲਾ ਡਰ ਹੋਇਆ ਪਿਆ। ਹਾਂਜੀ, ਤੇ ਆਹ ਪਾਣੀ ਦੀ ਟੈਂਕੀ ਵੇਖ ਲਓ, ਇੱਕ ਵਾਰੀ ਉਦੋਂ ਭਰ ਗਏ ਜੀ, ਉਵੇਂ ਪਿਆ ਤੇ ਉਦੋਂ ਦਾ ਉਵੇਂ ਪਿਆ, ਨਾ ਕੋਈ ਪਾਣੀ ਭਰਦਾ ਇੱਥੇ। ਬਹੁਤ ਬੁਰਾ ਹਾਲ ਹੈ ਕਿਸਾਨਾਂ ਦਾ, ਤੇ ਐਡਾ ਬੁਰਾ ਤਾਂ ਕਿਤੇ ਵੇਖਿਆ ਨੀ ਗਾ ਕਿ ਨਹੀਂ ਇਹ ਸਰਕਾਰ ਨੇ ਸਾਡੇ।
ਪਹਿਲਾਂ ਵੀ ਇਹ ਹੁੰਦਾ ਸੀਗਾ ਜਾਂ ਨਹੀਂ ਹੈ? ਪਹਿਲਾਂ ਚੱਕੀ ਜਾਂਦੀ ਸੀ।
ਨਹੀਂ, ਕੁਛ ਕਿਵੇਂ ਸਰਕਾਰ ਚੱਕੀ ਦਾ ਸੀ, ਕਿਵੇਂ ਪਿਛਲੀ ਵਾਰ ਨਹੀਂ ਐਵੇਂ ਹੋ ਆਖਿਆ ਜੀ, ਪਿਛਲੀ ਵਾਰ ਥੋੜ੍ਹਾ ਘੱਟ ਸੀ, ਐ ਤੇ ਜਮਾਂ ਹੀ ਹੋ ਗਿਆ ਜੀ।
ਨਹੀਂ। ਪਹਿਲਾਂ ਤਕਰੀਬਨ ਚੱਕੀ ਹੋਈ ਐਤਕੀ ਜ਼ਿਆਦੇ ਆ। ਵੇਖੋ ਨਾ ਟਿੱਬੇ ਲੱਗੇ ਪਏ।
ਹਾਂਜੀ, ਕੁੱਲ ਮਿਲਾ ਕੇ ਜੀ, ਕੁੱਲ ਇਹ ਸਰਕਾਰ ਸਭ ਤੋਂ ਮਾੜੀ ਸਰਕਾਰ ਆ ਗਈ। ਬਸ ਬੇੜਾ ਬਹਾਤਾ ਇਹਨੇ ਕਿਸਾਨਾਂ ਦਾ, ਪੈਸੇ ਲੈ ਲਏ ਇਹਨਾਂ ਨੇ ਸੈਲਰ ਵਾਲਿਆਂ ਨੂੰ ਕਰ ਕਰਾ ਕੇ, ਬਸ ਉੱਥੇ ਕੋਈ ਬਾਤ ਨਹੀਂ ਪੁੱਛਦਾ ਕੋਈ ਜ਼ਿਮੀਂਦਾਰ ਦਾ, ਕੋਈ ਕਿਸਾਨ ਦੀ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਦੋ ਦਿਸ਼ਾ ਹੋਈ ਜਾਂਦੀ ਹੈ ਜ਼ਿਮੀਂਦਾਰ ਦੀ।
ਤੁਹਾਨੂੰ ਕੀ ਲੱਗਦਾ ਕਿ ਮਿਲੀ ਭੁਗਤ ਦੇ ਨਾਲ ਹੀ ਹੋਇਆ ਸਾਰਾ?
ਮਿਲੀ ਭੁਗਤ ਹੈ ਜੀ, ਸਰੇਆਮ ਨੇ ਜੀ ਮਿਲੀ ਭੁਗਤ ਸਭ ਦੀ। ਇਹ ਹੁਣ ਅਸੀਂ ਇੱਥੇ ਐਸਡੀਐਮ ਆਈ ਸੀਗੀ ਮੈਡਮ, ਐਸਡੀਐਮ ਕਿਸੇ ਦੀ ਬਾਤ ਨਹੀਂ ਪੁੱਛੀ। ਹਾਂ, ਟਰੱਕ ਨਹੀਂ ਆਈ ਜੀ ਇੱਥੇ, ਕਹਿ ਕੇ ਅਸੀਂ ਜੀ ਨਾ ਕੋਈ ਟਰੱਕ ਨਾ ਕੋਈ ਚੱਕਦਾ, ਇੱਥੇ ਫੋਟੋ ਖਿਚਾ ਕੇ ਮੋਬਾਈਲ 'ਚ ਤੇ ਚਲੀ ਗਈ, ਕਿਸੇ ਦੀ ਬਾਤ ਪੁੱਛੀ ਕਿਸਾਨ ਦੀ ਕਿਸੇ ਦੀ? ਇੱਧਰ ਕਿਤੇ ਗੇੜਾ ਮਾਰ ਕੇ ਆਈ, ਇੱਥੇ ਗਈ ਤੇ ਇੱਥੇ ਹੀ ਮੁੜ ਗਈ। ਹੁਣ ਕੋਈ ਕਿਸੇ ਨਾਲ ਜ਼ਿਮੀਂਦਾਰ ਨਾਲ ਕਿਸਾਨ ਨਾਲ ਕਿਸੇ ਨਾਲ ਗੱਲ ਨਹੀਂ ਕੀਤੀ ਉਹਨੇ।
ਕੋਈ ਸੁਣਵਾਈ ਵੀ ਨਹੀਂ ਕੀਤੀ ਕਿਸੇ ਕਿਸਾਨ ਦੀ ਕੋਈ ਗੱਲ?
ਤੇ ਕਰਨ ਕੀ ਆਏ ਸੀ?
ਬਸ ਆ ਵੇਖਣਾ ਸੀ ਵੀ ਤੁਹਾਡੇ ਟਰੱਕ ਆਉਂਦੇ ਆ, ਫੋਟੋ ਖਿਚਾਉਣ ਆਏ ਸੀ, ਫੋਟੋ ਖਿਚਾ ਕੇ ਚਲੀ ਗਈ।
ਲੋਡਿੰਗ ਵਾਸਤੇ ਆਉਂਦੇ ਆ ਟਰੱਕ ਵੈਸੇ?
ਨਾ ਹੀ ਅੱਜ ਆਏ ਜੇ ਜਾਂ ਕੱਲ ਆਏ ਸੀ ਦੋ, ਬਸ ਐਂ
ਨਾ, ਅੱਜ ਆਇਆ ਜੀ,
ਇੱਕ ਅੱਜ ਕਿੰਨਾ ਆਏ?
ਪਿਆ।
ਇੱਕ?
ਬਸ ਦੋ ਆਏ, ਇੱਕ ਉਹ ਖੜਾ ਤੇ ਗਾਂਹ ਦੋ ਟਰੱਕ ਆਏ।
ਇੱਕ ਦੋ ਆਏ ਜੀ, ਦੋ ਹੀ ਹੈ।
ਹਾਂਜੀ, ਇਹ ਇੱਥੋਂ ਫੇਰ ਗੇੜਾ ਕੱਢ ਕੇ ਉੱਥੋਂ ਫੇਰ ਇੱਥੇ ਆ ਜਾਂਦੇ।
ਅੱਛਾ, ਉਵੇਂ ਵਾਪਸ ਹੀ ਲੈ ਆਉਂਦੇ ਆ।
ਹਾਂ, ਕਿਹੜੇ ਆਪਣੇ ਆਮ ਆਮ ਕਿਹੜੇ ਜੀ ਆਪਣੇ ਆੜ੍ਹਤੀਏ ਆ, ਆੜ੍ਹਤੀਏ ਵੀ ਦੁਖੀ ਆ। ਉਹ ਆਂਦੇ ਵੀ ਸਾਡੀ ਦੁਰਦਸ਼ਾ ਕਰਦੇ ਆ ਵੀ ਉਦੋਂ ਉੱਥੇ ਜਾ ਵੜਦੇ ਆ ਟਰੱਕ ਭਰ ਕੇ, ਫਿਰ ਉਹ ਵਾਪਸ ਕਰਦੇ ਆ ਜਾਂ ਸਾਥੋਂ ਪੈਸੇ ਮੰਗਦੇ ਆ। ਅਸੀਂ ਵੀ ਕਿੱਥੋਂ ਦੇਈਏ ਇੰਨੇ ਪੈਸੇ ਸੈਲਰ ਵਾਲਿਆਂ ਨੂੰ?
ਜਾਂ ਫਿਰ ਉਹ ਕਹਿੰਦੇ ਨਾ
ਹਾਂਜੀ,
ਇੱਕ ਕੁਆਂਟਲ ਮਗਰ ਮੰਗਦੇ ਆ
ਜੀ ਵੀ ਇਹ
ਕੁਆਂਟਲ ਮਗਰ 70 ਤੇ 100 ਦੇ ਵਿੱਚ ਮੰਗਦੇ ਜੀ ਕਾਟ।
260, 70, 100 ਰੁਪਇਆ।
ਹਾਂਜੀ,
ਤੇ ਸ਼ਿਕਾਇਤ ਨਹੀਂ ਕੀਤੀ ਸੈਕਟਰੀ ਨੂੰ ਇਸ ਬਾਰੇ?
ਇੱਥੇ ਸਾਰਿਆਂ ਨੂੰ ਆਖਿਆ ਜੀ, ਪਰ ਕੋਈ ਬਾਤ ਹੀ ਨਹੀਂ ਸੁਣਦਾ ਜੀ। ਉਹ ਆਂਹਦੇ ਕੀ ਕਰੀਏ, ਤੁਹਾਡਾ ਟੋਟਾ ਹੈ ਜੀ, ਤੁਹਾਡੇ ਇਹ ਕਾਲਾ ਹੋਇਆ ਵਾ ਦਾਣਾ, ਸਾਡੇ ਵੱਸੋਂ ਬਾਹਰ ਹੈ, ਆਪਦੀ ਕਿਤੇ ਮਰਜ਼ੀ ਵੇਚ ਲਓ। ਕਿੱਥੇ ਵੇਚ ਗਏ ਤੁਸੀਂ ਦੱਸੋ?
ਨੁਕਸ ਕੱਢ ਦਿੰਦੇ।
ਨੁਕਸ ਦੇ।
ਹਾਂਜੀ, ਕਿੱਥੇ ਵੇਚ ਗਏ ਫਿਰ? ਬੁਰਾ ਹਾਲ ਹੈ ਕਿਸਾਨਾਂ ਦਾ।
ਮੈਮ, ਇੱਕ ਨਾ ਕਿਸਾਨ ਝਬੇਲ ਵਾਲੀ ਮੰਡੀ ਦੇ ਵਿੱਚ ਉਹਨਾਂ ਦੋਸ਼ ਲਾਇਆ ਕਿ ਬਹੁਤ ਟਾਈਮ ਹੋ ਗਿਆ ਸਾਨੂੰ ਬੈਠੇ ਨੂੰ, ਸਾਡਾ ਜਿਹੜਾ ਝੋਨਾ ਹੈਗਾ ਉਹ ਚੱਕਿਆ ਨਹੀਂ ਜਾ ਰਿਹਾ ਹੈਗਾ।
ਹਾਂਜੀ ਸਰ।
ਕੀ ਮਾਮਲਾ ਕੀ ਹੈਗਾ ਜੀ?
ਸਰ, ਇਹਦੇ ਵਿੱਚ ਥੋੜ੍ਹਾ ਜਿਹਾ ਵਹੀਕਲਾਂ ਦੀ ਪ੍ਰੋਬਲਮ ਆ ਰਹੀ ਆ, ਜਿਹਦੇ ਲਈ ਅਸੀਂ ਲਗਾਤਾਰ ਮਤਲਬ ਠੇਕੇਦਾਰਾਂ ਨੂੰ ਲੈਟਰ ਵੀ ਕੱਢ ਰਹੇ ਹਾਂ, ਬਾਏ ਮਤਲਬ ਫੋਨ ਵੀ ਕਹਿ ਰਹੇ ਹੈਗੇ ਆ, ਤੇ ਵਹੀਕਲਾਂ ਦੀ ਕਮੀ ਹੋਣ ਕਰਕੇ ਥੋੜ੍ਹੀ ਜਿਹੀ ਲਿਫਟਿੰਗ 'ਚ ਆਪਣੀ ਕਮੀ ਆ ਰਹੀ ਹੈ।
ਉਹ ਕਹਿੰਦੇ ਕਿ ਇਹ ਸਾਨੂੰ ਜਿਹੜਾ ਕੀਮਤੀ ਦਾ ਹੈਗਾ ਜਾਂ ਮੰਨ ਲਓ ਦਾਗੀ ਜਾਂ ਕੋਈ ਕਲਰ ਦਾ ਲਾ ਕੇ ਵੀ ਕਾਟ ਦੀ ਗੱਲ ਵੀ ਕੀਤੀ ਜਾ ਰਹੀ ਹੈ, ਵੀ ਕਾਟ ਕੱਟਣ ਦੇ ਬਹਾਨੇ ਬਣਾਏ ਜਾ ਰਹੇ ਹੈਗੇ ਆ, ਝੋਨਾ ਹੈਗਾ ਸ਼ੈਲਰਾਂ 'ਚ ਜਾਂਦਾ ਵੀ ਟਰੱਕ ਵਾਪਸ ਆ ਜਾਂਦੇ।
ਨਹੀਂ ਸਰ, ਨਹੀਂ ਸਰ, ਸਾਡੇ ਵੱਲੋਂ ਕੋਈ ਕਾਟ ਦੀ ਮਤਲਬ ਗੱਲ ਨਹੀਂ ਹੋ ਰਹੀ। ਸਾਨੂੰ ਤਾਂ ਜੋ ਸਰਕਾਰੀ ਮਾਪਦੰਡ ਮਿਲੇ ਹੈਗੇ ਆ ਵੀ ਕਿੰਨਾ ਆਪਾਂ ਨੂੰ ਟੋਟਾ ਹੋਣਾ ਚਾਹੀਦਾ, ਕਿੰਨਾ ਡਿਸਕਲਰ ਹੋਣਾ ਚਾਹੀਦਾ ਆ। ਅਸੀਂ ਜਦੋਂ ਢੇਰੀ 'ਤੇ ਜਾਂਦੇ ਹਾਂ, ਅਸੀਂ ਪੂਰਾ ਉਹ ਚੀਜ਼ ਦਾ ਧਿਆਨ ਰੱਖ ਕੇ 17% ਆਪਣਾ ਮੋਇਸਚਰ ਸਾਨੂੰ ਸਰਕਾਰ ਨੇ ਹਦਾਇਤ ਦਿੱਤੀ ਆ, ਅਸੀਂ ਉਹਦੇ ਮੁਤਾਬਕ ਆਪਦਾ ਮਤਲਬ ਭਾਅ ਲਾ ਰਹੇ ਹੈਗੇ ਆ।
ਟਰੱਕ ਵਾਪਸ ਆਏ ਉੱਥੋਂ ਦੀ ਸ਼ੈਲਰਾਂ 'ਚੋਂ?
ਨਹੀਂ ਸਰ, ਸਾਡਾ ਇੱਕ ਟਰੱਕ ਸੀਗਾ, ਉਹਦੇ 'ਚ ਥੋੜ੍ਹਾ ਜਿਹਾ ਸ਼ੈਲਰ ਵਾਲਾ ਜਿਹੜਾ ਮੋਇਸਚਰ ਮੀਟਰ ਹੁੰਦਾ ਜਾਂ ਸਾਡਾ ਜਿਹੜਾ ਮਾਰਕੀਟ ਕਮੇਟੀ ਸਾਨੂੰ ਮੋਇਸਚਰ ਮੀਟਰ ਦਿੰਦੀ ਆ, ਉਹਦੇ ਵਿੱਚ ਮੋਇਸਚਰ ਮੀਟਰ 'ਚ ਕੋਈ ਡਿਫਰੈਂਸ ਸੀਗਾ। ਜਦੋਂ ਅਸੀਂ ਫਿਰ ਆਪਦੇ ਮੋਇਸਚਰ ਮੀਟਰ 'ਤੇ ਜਾ ਕੇ ਉੱਥੇ ਟੈਲੀ ਕੀਤਾ ਤਾਂ ਉਹ ਸਾਡਾ ਸਹੀ ਨਿਕਲਿਆ, ਉਹ ਆਪਣਾ ਟਰੱਕ ਉਤਰ ਗਿਆ।
ਜਿਹੜੀ ਉਹ ਕਹਿ ਰਹੇ ਆ ਕਿ ਝੋਨੇ ਦਾ ਜਿਹੜਾ ਬਹਾਨਾ ਬਣਾਇਆ ਜਾ ਰਿਹਾ ਹੈਗਾ ਕਿ ਦਾਗੀ ਹੈਗਾ ਜਾਂ ਮੰਨ ਲਓ ਕਲਰ ਦਾ ਜਾਂ ਟੋਟੇ ਦੀ ਗੱਲ ਕੀਤੀ ਜਾ ਰਹੀ ਹੈ, ਉਹ ਕੀ ਮਾਮਲਾ ਹੈਗਾ ਜੀ? ਤੁਸੀਂ ਉੱਥੇ ਜਾ ਕੇ ਦੇਖਿਆ ਹੈਗਾ ਕੀ ਸਮੱਸਿਆ ਕੀ ਹੈਗੀ ਹੈ?
ਨਹੀਂ ਸਰ, ਅਸੀਂ ਜਦੋਂ ਮੰਡੀ 'ਚ ਜਾ ਕੇ ਭਾਅ ਲਾਉਂਦੇ ਹਾਂ, ਅਸੀਂ ਢੇਰੀ ਉਹ ਪਾਸ ਕਰਦੇ ਜੋ ਸਾਡੇ ਸਰਕਾਰੀ ਮਾਪਦੰਡ ਦੇ ਵਿੱਚ ਆਉਂਦੀ ਹੈ।
ਕਿੰਨਾ ਮੋਚਰ
ਇਹ ਕਿੰਨੇ ਕੁ ਪਰਸੈਂਟ ਜਿਹੜਾ ਹੈਗਾ ਤੁਹਾਨੂੰ ਲੱਗਦਾ ਕਿ ਇਹ
ਹੋਣਾ ਚਾਹੀਦਾ?
ਸਰ, ਮੋਇਸਚਰ ਜਿਹੜਾ ਸਰ ਸਰਕਾਰੀ ਮਾਪਦੰਡ ਦੇ ਹਿਸਾਬ ਨਾਲ 17% ਹੁੰਦਾ ਆ, ਜੋ ਕਿ ਅਸੀਂ 17% ਹੀ ਮੋਇਸਚਰ ਮੀਟਰ ਤੇ ਚੈੱਕ ਕਰਕੇ ਅਸੀਂ ਉਹਨੂੰ ਫਿਰ ਪਾਸ ਕਰਦੇ ਹਾਂ, ਤੇ 1% ਇਹਦੇ 'ਚ ਆਪਾਂ ਨੂੰ ਕਹਿ ਦਿੰਦੇ ਆ ਵੀ ਆਹ ਡੈਮੇਜ ਹੋਣਾ ਚਾਹੀਦਾ ਜੀ।
ਖਰਾਬ ਆ ਜਾਂ ਮੰਨ ਲਓ ਝੋਨੇ ਦੇ ਵਿੱਚ ਨਹੀਂ, ਜਿਹੜੀ ਕਲਰ ਦੀ ਜਾਂ ਟੋਟੇ ਦੀ ਸਮੱਸਿਆ ਕਿੰਨੇ ਪਰਸੈਂਟੇਜ ਤੁਹਾਨੂੰ ਲੱਗਦਾ ਕਿ ਹੈਗੀ ਆ?
ਸਰ, ਕਈ ਹੁਣ ਹੈਗੀ ਆ ਜੀ, ਕਈ ਮਤਲਬ ਮੰਡੀਆਂ 'ਚ ਵੇਖਿਆ ਜਾਵੇ ਤਾਂ, ਪਰ ਅਸੀਂ ਢੇਰੀ ਪਾਸ ਉਸ ਕਰਦੇ ਮਾਪਦੰਡਾਂ ਦੇ ਹਿਸਾਬ ਨਾਲ।
ਤੇ ਜ਼ਿਆਦਾ ਸਮੱਸਿਆ ਤੁਹਾਨੂੰ ਲੱਗਦਾ ਕਿ ਲਿਫਟਿੰਗ ਦੇ ਕਰਕੇ ਆ ਰਹੀ ਹੈ ਜੀ?
ਹਾਂਜੀ, ਬਾਕੀ ਲਿਫਟਿੰਗ ਕਰਕੇ ਆ, ਵਹੀਕਲਾਂ ਕਰਕੇ ਆ ਰਹੀ ਆ। ਉਹ ਅਸੀਂ ਲਗਾਤਾਰ ਮਤਲਬ ਠੇਕੇਦਾਰਾਂ ਨਾਲ ਗੱਲਬਾਤ ਕਰ ਰਹੇ ਹਾਂ, ਚਿੱਠੀ ਕੱਢ ਰਹੇ ਉਹਨਾਂ ਨੂੰ ਤੇ ਉਹ ਅਸੀਂ ਸਾਰਿਆਂ ਦੇ ਧਿਆਨ ਵਿੱਚ ਲਿਆਂਦੀ ਹੋਈ ਹੈ।
ਤੇ ਕਦੋਂ ਤੱਕ ਕੋਈ ਗੱਲਬਾਤ ਹੋਈ ਹੋਵੇ, ਕਦੋਂ ਤੱਕ ਇਹ ਲਿਫਟਿੰਗ ਦੀ ਸਮੱਸਿਆ ਜਿਹੜੀ ਹੱਲ ਹੋ ਜੂਗੀ?
ਮੈਮ, ਜਿਹੜਾ
ਸਰ, ਫਿਲਹਾਲ ਤਾਂ ਪਹਿਲਾਂ ਥੋੜ੍ਹਾ ਜਿਹਾ ਦੀਵਾਲੀ ਕਰਕੇ ਆਪਣੀ ਲੇਬਰ ਦੀ ਪ੍ਰੋਬਲਮ ਸੀਗੀ, ਹੁਣ ਅੱਜ ਤੋਂ ਮਤਲਬ ਵੇਖਿਆ ਜਾਵੇ ਤੇ ਸਹੀ ਚੱਲ ਰਿਹਾ ਹੈਗਾ।
ਮੋਇਸਚਰ ਦੇ ਵਿੱਚ 17 ਮੋਇਸਚਰ ਸਰਕਾਰੀ ਮੰਨਿਆ ਗਿਆ ਵੀ ਜਿੱਥੋਂ ਤੱਕ 17 ਹੋਊਗਾ ਉਹ ਲੈ ਕਿਸਾਨ ਲੈ ਕੇ ਆਉਂਦਾ, ਲੇਕਿਨ ਜਿਹਦਾ 12 ਜਾਂ 13 ਜਾਂ 14 ਮੋਇਸਚਰ ਆ ਰਿਹਾ, ਉਹ ਝੋਨਾ ਖਰੀਦਿਆ ਜਾ ਰਿਹਾ।
ਹਾਂਜੀ ਸਰ, ਹਾਂਜੀ, ਜ਼ਰੂਰ। ਕਿੱਧਰ ਆਏ ਜੀ ਉਹਦੇ ਵਿੱਚ ਮੰਨ ਕੇ ਚੱਲੋ।
ਲੇਕਿਨ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਲਗਾਤਾਰ ਮੰਡੀ ਦੇ ਵਿੱਚ ਬੈਠੇ ਨੇ, ਕੋਈ 2 ਤਰੀਕ ਤੋਂ ਆ, ਕੋਈ 4 ਤਰੀਕ ਤੋਂ ਆ, 1 ਤਰੀਕ ਤੋਂ ਸਟਾਰਟ ਹੋਈ ਹੈ ਮੰਡੀ ਹੈ ਕਹਿ ਦਈਏ ਇਹ ਵੀ ਤੰਗ ਪਰੇਸ਼ਾਨ ਕੀਤਾ ਜਾ
ਉਹਨਾਂ ਦਾ ਕਹਿਣ ਦਾ ਮਤਲਬ ਕਿ ਸਾਨੂੰ ਤੰਗ ਪਰੇਸ਼ਾਨ ਜਾਣਬੁੱਝ ਕੇ
ਨਹੀਂ ਨਹੀਂ
ਰਿਹਾ।
ਕੀਤਾ ਜਾ ਰਿਹਾ ਹੈਗਾ।
ਸਰ, ਇੱਦਾਂ ਨਹੀਂ। ਜੇ ਕਿਸੇ ਦਾ ਮੰਨ ਕੇ ਚਲੋ ਮੋਇਸਚਰ ਸਹੀ ਆ ਤੇ ਫਿਰ ਨਾਲ ਉਹਦੇ 'ਚ ਹੋ ਸਕਦਾ ਜਿਹੜੀ ਢੇਰੀ 'ਤੇ ਆਪਾਂ ਜਾਂਦੇ ਹਾਂ ਉੱਥੇ ਕੋਈ ਡਿਸਕਲਰ ਜਾਂ ਫਿਰ ਕੋਈ ਕਣਕੀ ਦੀ ਪ੍ਰੋਬਲਮ ਆਵੇ, ਜਿਸ ਕਰਕੇ ਆਪਾਂ ਮਤਲਬ ਨਹੀਂ ਭਾਅ ਲਾ ਪਾਉਂਦੇ ਗੇ।
ਠੇਕੇਦਾਰ ਨਾਲ ਗੱਲ ਹੋਈ ਸੀ ਜੀ ਮੇਰੀ, ਉਹ ਕਹਿੰਦੇ ਆ ਕਿ ਵੀ ਟਰੱਕ ਸਾਡੇ ਵਾਪਸ ਆਏ ਹੈਗੇ ਆ, ਲਿਫਟਿੰਗ ਦੀ ਸਮੱਸਿਆ ਹੈਗੀ ਹੈ, ਕਹਿੰਦੇ ਹੱਲ ਹੋ ਜੂਗੀ, ਲੇਕਿਨ ਟਰੱਕ ਵੀ ਕਹਿੰਦੇ ਵੀ ਵਾਪਸ ਆਏ ਹੈਗੇ ਆ।
ਨਹੀਂ ਸਰ, ਆਪਣਾ ਟਰੱਕ ਮਤਲਬ ਉਤਰ ਰਹੇ ਹੈਗੇ ਆ ਸਾਰੇ।
ਸਾਡੇ ਕੋਲ
ਇੱਕ ਤੇ ਅਸੀਂ ਇੱਕ ਟਰੱਕ ਦਾ ਸੀਗਾ ਇਸ਼ੂ, ਉਹ ਆਪਣਾ ਮੋਇਸਚਰ ਕਰਕੇ ਕਲੀਅਰ ਹੋ ਗਿਆ ਸੀਗਾ।
ਤੁਹਾਡਾ ਉੱਥੇ ਕਿੰਨੇ ਮਾਰਕੀਟ ਦੇ ਉਸ ਮੰਡੀ ਦੇ ਵਿੱਚ ਕਿੰਨਾ ਟਾਰਗੇਟ ਹੈ, ਕਿੰਨੇ ਗੱਟਿਆਂ ਨੂੰ ਉੱਥੋਂ ਬੋਰੀਜ਼ ਨੂੰ ਚੱਕਿਆ ਜਾਣਾ?
ਚੁੱਕਣਾ ਹੈਗਾ ਤੇ ਹੁਣ ਕਿੰਨੀ ਚੱਕੀ ਜਾ ਚੁੱਕੀ ਆ ਹੁਣ ਤੱਕ?
ਸਰ, ਮਾਰਕੀਟ ਦਾ ਆਪਾਂ ਮਤਲਬ 38,000 ਗੱਟਾ ਖਰੀਦਣਾ, ਜਿਹਦੇ 'ਚ ਆਪਾਂ ਮਤਲਬ 2650 ਚੱਕਿਆ ਗਿਆ ਹੈ।
ਕੋਈ ਚਿੱਠੀ ਵਗੈਰਾ ਵੀ ਕੱਢੀ ਹੈ ਲੇਟ ਲਿਫਟਿੰਗ ਨੂੰ ਲੈ ਕੇ ਠੇਕੇਦਾਰ ਨੇ?
ਹਾਂਜੀ ਸਰ, ਆਪਾਂ ਠੇਕੇਦਾਰਾਂ ਨੂੰ ਲਗਾਤਾਰ ਚਿੱਠੀ ਵੀ ਕੱਢ ਰਹੇ ਹਾਂ, ਬਾਈ ਕਾਲ ਵੀ ਕਰ ਰਹੇ ਹੈਗੇ ਆ ਗੱਲ। ਚਿੱਠੀ ਵੀ।
ਕਦੋਂ ਤੱਕ ਹੱਲ ਹੋ ਜੂਗਾ ਜੀ ਉਹਨਾਂ ਦਾ ਲਿਫਟਿੰਗ ਦਾ ਗੱਲਬਾਤ ਹੋਈ?
ਬਸ ਸਰ, ਇੱਕ ਅੱਧੇ ਦਿਨ ਤੱਕ ਕਹਿ ਰਹੇ ਹੈਗੇ ਆ। ਹੁਣ ਥੋੜ੍ਹਾ ਜਿਹਾ ਮਤਲਬ ਕਿ ਮਾਲ ਆਪਣਾ ਤਿਉਹਾਰ ਵੀ ਨਿਕਲ ਗਏ ਹੁਣ, ਤੇ ਹੁਣ ਲੇਬਰ ਫ੍ਰੀ ਹੋ ਗਈ ਥੋੜ੍ਹੀ ਬਹੁਤ।
ਜੇਕਰ ਨਹੀਂ ਹੁੰਦਾ, ਮੰਨ ਲਓ ਲਿਫਟਿੰਗ ਸਮੱਸਿਆ ਇਸੇ ਤਰ੍ਹਾਂ ਹੀ ਰਹਿੰਦੀ ਹੈਗੀ ਹੈ, ਕੋਈ ਕਾਰਵਾਈ ਕੋਈ ਧਿਆਨ
ਕੋਈ ਐਕਸ਼ਨ ਵਗੈਰਾ,
ਸਰ, ਅਸੀਂ ਚਿੱਠੀ ਕੱਢ ਰਹੇ ਹਾਂ, ਲੈਟਰ ਕੱਢ ਰਹੇ ਹੈਗੇ ਹਾਂ ਸਰਕਾਰ ਦੇ ਧਿਆਨ 'ਚ।
ਕੋਈ ਸਟ੍ਰਿਕਟ ਐਕਸ਼ਨ ਵੀ ਲਿਆ ਜਾਊਗਾ?
ਹਾਂਜੀ ਸਰ, ਅਸੀਂ ਉੱਪਰਲੇ ਲੈਵਲ ਤੱਕ ਮਤਲਬ ਲੈਟਰ ਵਗੈਰਾ ਭੇਜ ਰਹੇ ਹੈਗੇ ਕੱਢ ਕੇ।